ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲਓ ਜੀ, ਇੱਥੇ ਬੱਚੇ ਗਏ ਟਿਊਸ਼ਨ ਤੇ, ਤੇ ਮੈਂ ਲੱਗੀ ਹਾਂ ਬਣਾਉਣ ਇੱਥੇ ਕਸਟਰਡ। ਦੁੱਧ ਨੂੰ ਹੀ ਉਬਾਲਾ ਦਵਾ ਲਿਆ ਹੈ। ਦੁੱਧ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਨਾ ਉਬਾਲਾ ਦਵਾ ਲਿਆ ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਕਸਟਰਡ। ਕਸਟਰਡ ਮੈਂ ਇੱਥੇ ਠੰਡੇ ਦੁੱਧ 'ਚ ਘੋਲਾਂਗੀ। ਬੱਚਿਆਂ ਦਾ ਪਤਾ ਕਸਟਰਡ ਵਾਲਾ ਦੁੱਧ ਨਾ ਬਹੁਤ ਪਸੰਦ ਆ, ਉੱਦਾਂ ਦੁੱਧ ਪੀਂਦੇ ਨਹੀਂ ਹੈਗੇ ਬੱਚੇ। ਇਹਦੇ ਵਿੱਚ ਅਸੀਂ ਪਾਵਾਂਗੇ ਫਰੂਟ। ਫਰੂਟ ਇਸ ਟਾਈਮ ਮੇਰੇ ਕੋਲ ਸੇਬ ਹੀ ਇਕੱਲਾ ਹੈਗਾ ਏ, ਉਹੀ ਮੈਂ ਇਕੱਲਾ ਪਾਵਾਂਗੀ। ਥੋੜ੍ਹੇ ਜਿਹੇ ਪਾਵਾਂਗੇ ਅਸੀਂ ਬਦਾਮ ਦੀ ਗਿਰੀਆਂ। ਇੱਥੇ ਮੈਂ ਪਾਵਾਂਗੇ 2 ਚਮਚੇ ਮੈਂ ਪਾਏ ਸੀ ਇੱਥੇ ਕਸਟਰਡ ਦੇ। ਇਹ ਘੋਲਾਂਗੇ ਠੰਡੇ ਦੁੱਧ ਵਿੱਚ, ਗਰਮ ਦੁੱਧ ਵਿੱਚ ਨਹੀਂ ਪਾਉਣਾ ਹੈਗਾ, ਫਿਰ ਨਾ ਉਹ ਵਿੱਚ ਢੇਲੀਆਂ ਜਿਹੀਆਂ ਵੱਜ ਜਾਂਦੀਆਂ ਵਾ, ਇਸ ਕਰਕੇ ਠੰਡੇ ਦੁੱਧ 'ਚ ਹੀ ਘੋਲਾਂਗੇ। ਅਸੀਂ 2 ਚਮਚੇ ਪਾ ਕੇ ਇੱਥੇ ਨਾ ਡੱਬੀ 'ਚੋਂ ਨਿਕਲ ਨਹੀਂ ਡਿਆ ਹੈਗਾ। 2 ਚਮਚੇ ਪੂਰੇ ਪਾਏ ਸੀ। ਚੰਗੀ ਤਰ੍ਹਾਂ ਘੋਲ ਕੇ ਇਹਨੂੰ ਤੇ ਫਿਰ ਅਸੀਂ ਥੋੜ੍ਹਾ ਥੋੜ੍ਹਾ ਕਰਕੇ ਗਰਮ ਦੁੱਧ 'ਚ ਪਾਵਾਂਗੇ ਕਿ ਦੁੱਧ ਆਪਣਾ ਉਬਾਲੀ ਆ ਗਈ ਆ। ਥੋੜ੍ਹਾ ਦੁੱਧ ਅਸੀਂ ਰਿੱਝੇਗਾ ਓਨੀ ਦੇਰ। ਬੱਚੇ ਨਾ ਉਸ ਤਰ੍ਹਾਂ ਦੁੱਧ ਪੀਂਦੇ ਨਹੀਂ ਹੈਗੇ, ਜਾਂ ਇਹਨਾਂ ਨੂੰ ਪਾ ਦਿਓ ਬੋਰਨਵੀਟਾ ਵਗੈਰਾ ਪਾ ਦਿਓ ਜਾਂ ਕੁਛ ਹੋਰ ਪਾ ਦਿਓ, ਫੇਰ ਪੀਂਦੇ ਆ। ਲਓ ਜੀ, ਇਸੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਕਸਟਰਡ ਪਾਵਾਂਗੇ, ਸਾਰਾ ਇੱਕੋ ਵਾਰੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਅਸੀਂ ਸਾਰਾ ਪਾ ਦਾਂਗੇ, ਨਾਲ ਨਾਲ ਆਪਣਾ ਹਿਲਾਈ ਜਾਵਾਂਗੇ। ਲਓ ਜੀ, ਸਾਰਾ ਹੀ ਪਾਤਾ ਏ। ਹੁਣ 2 ਕੁ ਮਿੰਟ ਇਹਨੂੰ ਰਿਝਾਵਾਂਗੇ ਚੰਗੀ ਤਰ੍ਹਾਂ, ਫਿਰ ਆਪਣਾ ਕਸਟਰਡ ਹੋ ਜਾਏਗਾ ਤਿਆਰ। ਇਹਦੇ ਵਿੱਚ ਅਸੀਂ ਨਾਲ ਹੀ ਪਾ ਦਾਂਗੇ ਵਿੱਚ ਬਦਾਮ ਦੀ ਗਿਰੀਆਂ ਵੀ, ਤੇ ਉਹ ਵੀ ਵਿੱਚ ਰਿੱਝਣਗੀਆਂ। ਹੋਰ ਕੁਛ ਵਿੱਚ ਮੈਂ ਨਹੀਂ ਪਾਇਆ ਹੈਗਾ ਕਿ ਬੱਚੇ ਸੌਗੀ ਵਗੈਰਾ, ਜਿਸ ਤਰ੍ਹਾਂ ਕਈ ਚੀਜ਼ਾਂ ਉਹ ਬੱਚੇ ਨਹੀਂ ਖਾਂਦੇ ਹੈਗੇ, ਕੱਢ ਕੱਢ ਬਾਹਰ ਰੱਖੀ ਜਾਂਦੇ ਆ। ਲਓ ਜੀ, ਇਹਦੇ ਵਿੱਚ ਨਾਲ ਹੀ ਪਾ ਦਾਂਗੇ ਖੰਡ ਵੀ। ਖੰਡ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਹਿਲਾ ਲਾਂਗੇ। ਬਸ 2 ਕੁ ਮਿੰਟ ਅਸੀਂ ਹੋਰ ਲਵਾਵਾਂਗੇ, ਫਿਰ ਆਪਣਾ ਕਸਟਰਡ ਹੋ ਜਾਏਗਾ ਤਿਆਰ। ਕਸਟਰਡ ਲੱਗਦਾ ਬਹੁਤ ਵਧੀਆ ਏ। ਅਸੀਂ ਬਹੁਤਾ ਸੰਘਣਾ ਨਹੀਂ ਬਣਾਇਆ ਹੈਗਾ, ਠੀਕ ਠੀਕ ਹੀ ਬਣਾਇਆ ਹੈ।
ਫਿਰ ਬਹੁਤਾ ਜਦੋਂ ਸੰਘਣਾ ਹੋ ਜਾਂਦਾ ਨਾ, ਫਿਰ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਥੋੜ੍ਹਾ ਲਿਕੁਇਡ ਜਿਹਾ ਹੋਏ ਨਾ, ਵਧੀਆ ਲੱਗਦਾ ਹੈ। ਇਸ ਕਰਕੇ ਮੈਂ ਬਹੁਤਾ ਸੰਘਣਾ ਨਹੀਂ ਕੀਤਾ ਹੈਗਾ। ਜੇ ਤੁਸੀਂ ਸੰਘਣਾ ਹੋਰ ਬਣਾਉਣਾ ਹੈ ਤਾਂ ਤੁਸੀਂ ਮਤਲਬ ਕਸਟਰਡ ਹੋਰ ਪਾ ਸਕਦੇ ਹੋ ਚਮਚਾ ਇੱਕ, ਪਰ ਮੈਂ 2 ਚਮਚੇ ਪਾਏ ਸੀ ਕਸਟਰਡ। ਇਸ ਕਰਕੇ ਬੱਚਿਆਂ ਨੂੰ ਜਿੱਦਾਂ ਇੱਦਾਂ ਹੀ ਪਸੰਦ ਹੈ, ਬੱਚੇ ਵਧੀਆ ਇੱਦਾਂ ਲੱਗਦਾ ਉਹਨਾਂ ਨੂੰ। ਹੁਣ ਅਸੀਂ ਥੱਲੇ ਲਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ ਤਾਂ ਫਿਰ ਅਸੀਂ ਰੱਖਾਂਗੇ ਪਹਿਲਾਂ ਫਰਿੱਜ ਵਿੱਚ। ਬੱਚਿਆਂ ਨੇ ਹਜੇ 2-2.5 ਘੰਟੇ ਨੂੰ ਆਉਣਾ ਟਿਊਸ਼ਨ ਤੋਂ, ਉਨੀ ਦੇਰ ਨਾਲੇ ਹੋ ਜਾਏਗਾ ਠੰਡਾ ਆਪਣਾ। ਲਓ ਜੀ, ਕਸਟਰਡ ਆਪਣਾ ਬਹੁਤ ਵਧੀਆ ਬਣ ਗਿਆ। ਬੱਚੇ ਜਦੋਂ ਤੁਹਾਨੂੰ ਪਤਾ ਘਰ ਹੋਣ ਨਾ, ਬੱਚਿਆਂ ਨੂੰ ਹੁੰਦਾ ਕੋਈ ਨਾ ਕੋਈ ਚੀਜ਼ ਸਾਨੂੰ ਬਣਾ ਕੇ ਦਿਓ। ਲਓ ਜੀ, ਹੁਣ ਇਹਨੂੰ ਖੁੱਲ੍ਹੇ ਭਾਂਡੇ 'ਚ ਪਾ ਕੇ ਨਾ ਠੰਡਾ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹਨੂੰ ਪਹਿਲਾਂ ਪੱਖੇ ਥੱਲੇ ਰੱਖਣੀ ਅੰਦਰ, ਜਿਹੜਾ ਠੰਡਾ ਹੋ ਜਾਏਗਾ, ਥੋੜ੍ਹਾ ਟੈਂਪਰੇਚਰ ਇਹਦਾ ਡਾਊਨ ਹੋ ਜਾਏਗਾ, ਫਿਰ ਅਸੀਂ ਰੱਖਾਂਗੇ ਇਹਨੂੰ ਫਰਿੱਜ ਵਿੱਚ। ਗਿਰੀਆਂ ਅਸੀਂ ਵਿੱਚੇ ਰਿੰਨ੍ਹਣੀਆਂ ਚੰਗੀ ਤਰ੍ਹਾਂ ਬਦਾਮ ਦੀਆਂ, ਬਰੀਕ ਬਰੀਕ ਕੱਟ ਕੇ। ਬਾਕੀ ਜਿਹੜਾ ਇਹ ਸੇਬ ਮੇਰੇ ਕੋਲ ਹੈਗਾ ਉਹ ਆਪਾਂ ਜਦੋਂ ਠੰਡਾ ਹੋ ਜਾਏਗਾ, ਜਦੋਂ ਅਸੀਂ ਬੱਚਿਆਂ ਨੂੰ ਦੇਵਾਂਗੇ, ਉਦੋਂ ਹੀ ਮੈਂ ਪਾਵਾਂਗੀ। ਹੁਣ ਠੰਡਾ ਕਰਕੇ ਚੰਗੀ ਤਰ੍ਹਾਂ ਅਸੀਂ ਫਰਿੱਜ ਵਿੱਚ ਰੱਖ ਦਿੰਦੇ ਹਾਂ ਘੜੀ ਕੁ। ਹੁਣ ਤਾਂ ਅਸੀਂ ਰੋਟੀ ਬਣਾ ਲੈਂਦੇ ਹਾਂ ਆਪਣੇ ਨਾਲ ਦੁਪਹਿਰ ਦੀ। ਲਓ ਜੀ, ਕਸਟਰਡ ਆਪਣਾ ਹੋ ਗਿਆ ਇੱਥੇ ਤਿਆਰ ਆ। ਅਸੀਂ ਫਰਿੱਜ 'ਚੋਂ ਕੱਢ ਕੇ ਲਿਆਂਦਾ ਬਾਹਰ ਤੇ ਬੱਚੇ ਵੀ ਟਿਊਸ਼ਨ ਤੋਂ ਆ ਗਏ ਆ। ਤੇ ਹੁਣ ਅਸੀਂ ਦਿੰਦੇ ਹਾਂ ਤੇ ਬੱਚਿਆਂ ਨੂੰ। ਐਪਲ ਮੈਂ ਕੱਟ ਲਿਆ ਸੀ, ਇਹ ਵੀ ਬਿਲਕੁਲ ਠੰਡਾ ਹੋ ਗਿਆ ਏ, ਬਹੁਤ ਹੀ ਵਧੀਆ ਬਣਿਆ ਸੀ। ਲਓ ਜੀ, ਤੁਹਾਨੂੰ ਦਿੰਦੀ ਹੁਣ ਬੱਚਿਆਂ ਨੂੰ ਪਾ ਕੇ। ਤੁਸੀਂ ਤੁਹਾਡੀ ਮਰਜ਼ੀ, ਤੁਸੀਂ ਹੋਰ ਵੀ ਫਰੂਟ ਜਿਹੜਾ ਮਰਜ਼ੀ ਪਾ ਸਕਦੇ ਹੋ, ਜਿੱਦਾਂ ਬਨਾਨਾ ਹੋ ਗਿਆ, ਅਨਾਰਦਾਨੇ ਹੋ ਗਏ, ਕੋਈ ਵੀ ਮਤਲਬ ਤੁਸੀਂ ਪਾ ਸਕਦੇ, ਪਰ ਮੈਂ ਇਕੱਲਾ ਇੱਥੇ ਐਪਲ ਹੀ ਪਾਇਆ ਸੀ, ਹੋਰ ਕੋਈ ਮੇਰੇ ਘਰ ਨਹੀਂ ਹੈਗਾ, ਇਸ ਕਰਕੇ ਮੈਂ ਇਕੱਲਾ ਹੀ ਇਹੀ ਪਾਇਆ ਹੈ। ਇੱਦਾਂ ਵੀ ਬਹੁਤ ਵਧੀਆ ਬਣਿਆ ਸੀ, ਬਹੁਤ ਟੇਸਟੀ ਬਣਿਆ ਸੀ। ਲਓ ਜੀ, ਕਸਟਰਡ ਆਪਣਾ ਹੋ ਗਿਆ ਤਿਆਰ, ਮਤਲਬ ਫਰੂਟ ਕਸਟਰਡ ਹੋ ਗਿਆ ਆਪਣਾ ਰੈਡੀ। ਖੁਸ਼ੀ ਨੂੰ ਤਾਂ ਬਹੁਤ ਪਸੰਦ ਆਇਆ ਸੀ। ਬੱਚਿਆਂ ਨੂੰ ਦੇ ਕੇ ਫਿਰ ਅਸੀਂ ਦਿੰਦੇ ਸਾਰਿਆਂ ਨੂੰ ਹੀ।